ਬੰਦਗੀ ਬਗੈਰ ਬੰਦਾ ਮੰਦੇ ਤੋਂ ਵੀ ਮੰਦਾ ਏ। ਬੰਦਗੀ ਬਗੈਰ ਬੰਦਾ ਮੰਦੇ ਤੋਂ ਵੀ ਮੰਦਾ ਏ।
ਮੈਂ ਅਕਸਰ ਕਈ ਵਾਰ ਬੇਨਤੀ ਕਰਦਾ ਹੁੰਦਾ ਕਿ ਸੰਗਤ ਜੀ, ਜਦੋਂ ਸੰਸਾਰ ਵਿੱਚ ਆਏ ਨਾ, ਆਪਾਂ ਨੂੰ ਕਿਸੇ ਦਾ ਮਾੜਾ ਨਹੀਂ ਤੱਕਣਾ ਚਾਹੀਦਾ, ਕਿਸੇ ਦਾ ਬੁਰਾ ਨਹੀਂ ਤੱਕਣਾ ਚਾਹੀਦਾ। ਬਸ ਮਹਾਰਾਜ ਦੇ ਚਰਨਾਂ ਵਿੱਚ ਇੱਕ ਅਰਦਾਸ ਕਰਨੀ ਚਾਹੀਦੀ ਹੈ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਬੰਦਾ ਕਿਹੜੀ ਚੀਜ਼ ਦਾ ਮਾਣ ਕਰਦਾ ਕਦੇ ਸੰਸਾਰ ਦੇ ਉੱਤੇ ਕਿ ਮਾਣ ਨਹੀਂ ਕਰਨਾ ਚਾਹੀਦਾ। ਮਹਾਂਪੁਰਖੋ, ਕਿਸੇ ਵਿਦਵਾਨ ਸੱਜਣ ਨੇ ਬਹੁਤ ਕਮਾਲ ਦੀ ਗੱਲ ਲਿਖੀ ਹੈ। ਉਹ ਕਹਿੰਦੇ, ਮਾਣ ਹੁਸਨ ਦਾ ਕਰਨਾ ਬੈਠੀ ਕਿਧਰੇ ਭੁੱਲ ਭੁਲੇਖੇ। ਬਈ ਮਾਣ ਹੁਸਨ ਦਾ ਕਰਨਾ ਬੈਠੀ ਕਿਧਰੇ ਭੁੱਲ ਭੁਲੇਖੇ। ਸੂਤ ਦੀ ਅੱਟੀਓਂ, ਸੂਤ ਦੀ, ਅੱਜ ਮਿਸਰ ਦੇ ਮੰਡੀ ਸੂਤ ਦੀ ਅੱਟੀਓਂ ਮੈਂ ਯੂਸਫ ਵਿਕਦੇ ਵੇਖੇ। ਜਿਨ੍ਹਾਂ ਅੱਖਾਂ ਵਿੱਚ ਅੱਖਰ ਦਾ ਸੀ ਪੀਸਿਆ ਹੋਇਆ ਸੁਰਮਾ, ਉਹਨਾਂ ਅੱਖਾਂ ਵਿੱਚ ਪਏ ਆਲ੍ਹਣੇ ਮੈਂ ਵੋਟਾਂ ਦੇ ਵੇਖੇ। ਬਾਬਾ ਫਰੀਦ ਸਾਹਿਬ ਜੀ ਪਾਵਨ ਪਵਿੱਤਰ ਬਾਣੀ ਦੇ ਅੰਦਰ ਕਹਿ ਕੇ, ਫਰੀਦਾ ਜਿਨ ਲੋਇਣ ਜੱਗ ਮੋਹਿਆ ਸੇ ਲੋਇਣ ਮੈਂ ਡਿਠ, ਕੱਜਲ ਰੇਤ ਨਾ ਸਹਿੰਦਿਆ ਸੇ ਪੰਖੀ ਸੂਏ ਬੈਠੇ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਗਰਬ ਨਾ ਕੀਜੀਐ, ਊਚਾ ਦੇਖ ਆਵਾਸ, ਆਜ ਕਾਲ ਭੋਇ ਲੇਟਣਾ ਉੱਪਰ ਜਾਮੇ ਘਾਸ। ਕਬੀਰ ਗਰਬ ਨਾ ਕੀਜੀਐ, ਰੰਗ ਨਾ ਹਸੀਐ ਕੋਏ, ਅਜੋ ਸੋ ਨੌ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਦੇ ਮਾਣ ਨਹੀਂ ਕਰਨਾ ਚਾਹੀਦਾ। ਮੇਰੇ ਬਹੁਤ ਹੀ ਸਤਿਕਾਰਯੋਗ।
ਜਿਹੜੀਆਂ ਸੂਰਤਾਂ
ਹਾਂ
ਚਰਨਾਂ ਚੁਬਾਰਿਆਂ ਤੇ,
ਹਾਂ ਹਾਂ, ਕਿਆ ਬਾਤ।
ਉਹ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਉਹ ਜਿਹੜੀਆਂ ਸੂਰਤਾਂ ਚਰਨਾਂ ਚੁਬਾਰਿਆਂ ਤੇ, ਉਹ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਉਹ ਜਿਹੜੀਆਂ ਜ਼ੁਲਫਾਂ ਨੂੰ ਅਤਰ ਦੇ ਤੇਲ ਲੱਗੇ, ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ। ਉਹ ਝੰਜੂਰਾਂ ਵਾਂਗ ਛੱਡ ਜਹਾਨ ਗਈਆਂ, ਉਹ ਮੁੜ ਕੇ ਘਰੇ ਨਾ ਵਰਦੀਆਂ ਵੇਖੀਆਂ ਮੈਂ। ਉਹ ਮੁੜ ਕੇ ਘਰੇ ਨਾ ਵਰਦੀਆਂ ਵੇਖੀਆਂ ਨੇ।
ਬਹੁਤ ਹੀ ਸਤਿਕਾਰਯੋਗ, ਕਿਉਂਕਿ ਵੱਡਾ ਨਾਂ ਲਵਾਂ ਸ਼ਾਇਦ ਨਾ ਪਤਾ ਲੱਗੇ, ਵੀਰ ਮੰਗਾ ਜੀ ਮਰੋਲੀ ਨਗਰ ਤੋਂ 5 ਸਾਹਿਬ ਆਏ ਨੇ, ਜੀ ਆਇਆਂ ਕਹਿਣਾ, ਧੰਨਵਾਦ ਕਰਦਾ। ਇਲਾਕੇ ਦੀਆਂ ਸੰਗਤਾਂ ਬੈਠੀਆਂ, ਮਹਾਂਪੁਰਖ ਬੈਠੇ ਨੇ, ਸ਼੍ਰੀਮਾਨ ਸੰਤ ਬਾਬਾ ਜਸਵੰਤ ਸਿੰਘ ਜੀ ਨਹੇੜੀਆ, ਮਗਰੋਂ ਉਹਨਾਂ ਨੇ ਤੁਹਾਡੇ ਦਰਸ਼ਨ ਦੀਦਾਰ ਕਰਨੇ ਨੇ ਔਰ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਉਸ ਸਮੇਂ ਦੇ ਅੰਦਰ ਇੱਕ ਮੈਂ ਦੋ ਕਵਿਤਾਵਾਂ ਆਪ ਨਾਲ ਸਾਂਝੀਆਂ ਕਰਦਾ। ਇਹ ਮੇਰੀ ਸਨਮਾਨਿਤ ਧੀ ਹੈ, ਬੇਟੀ ਰੁਪਿੰਦਰ ਕੌਰ ਜੀ ਖਾਲਸਾ, ਬੀਬੀ ਰਾਜਵੀਰ ਕੌਰ ਜੀ ਖਾਲਸਾ। ਆ ਮੇਰੇ ਬਜ਼ੁਰਗ ਬੈਠੇ ਨੇ, ਇਹਨਾਂ ਨੇ ਗਿਆਨੀ ਭਾਗ ਸਿੰਘ ਭੌਰਾ ਸਾਹਿਬ ਨੂੰ ਸੁਣਿਆ ਹੋਵੇ। ਤੇ ਉਹ ਧੀਆਂ ਨੇ ਮੋਹਨ ਸਿੰਘ ਜੀ, ਜਿਨ੍ਹਾਂ ਨੇ ਪੰਜਵੀਂ ਛੇਵੀਂ ਕਲਾਸ ਤੋਂ ਲੈ ਕੇ ਢਾਡੀ ਕਲਾ ਦੇ ਅੰਦਰ, ਸਾਰੇ ਸਤਿਕਾਰਯੋਗ ਜਥੇ ਨੇ, ਢਾਡੀ ਕਲਾ ਦੇ ਅੰਦਰ ਜਿਨ੍ਹਾਂ ਨੇ ਆਪਣਾ ਲੋਹਾ ਮਨਵਾਇਆ, ਬੀਬੀ ਰਾਜਵੀਰ ਕੌਰ ਜੀ ਭਾਗੋ ਔਰ ਇਹਨਾਂ ਦੀ ਦੂਜੀ ਭੈਣ ਹੈ ਬੀਬੀ ਗੁਰਦੀਪ ਕੌਰ ਜੀ ਨੀਟੂ। ਔਰ ਉਹ ਸਨਮਾਨਿਤ ਜੋੜੀ ਹੈ ਬੀਬੀ ਰੁਪਿੰਦਰ ਕੌਰ ਜੀ ਖਾਲਸਾ ਔਰ ਬੇਟੀ ਰਾਜਵੀਰ ਕੌਰ ਜੀ ਭਾਗੋ, ਜਿਨ੍ਹਾਂ ਨੂੰ ਇੰਗਲੈਂਡ ਵਰਗੀ ਧਰਤੀ, ਜਰਮਨੀ, ਇਟਲੀ, ਸਪੇਨ, ਬੈਲਜੀਅਮ ਵਰਗੀ ਧਰਤੀ ਦੇ ਉੱਤੇ ਜਾਣ ਦਾ ਸਮਾਂ ਮਿਲਿਆ। ਤੇ ਮਹਾਂਪੁਰਖੋ, ਜਿਨ੍ਹਾਂ ਦੀ ਕਦਰ ਕਰਦੇ ਆ ਤੁਹਾਡੇ ਵਰਗੀਆਂ ਸੰਗਤਾਂ ਨੇ, ਜਿਨ੍ਹਾਂ ਨੂੰ ਸੋਨੇ ਦੇ ਮੈਡਲਾਂ ਦੇ ਨਾਲ ਸਨਮਾਨਿਆ, ਸੋਨੇ ਦੇ ਮੈਡਲਾਂ ਦੇ ਨਾਲ। ਬੀਬੀ ਰੁਪਿੰਦਰ ਕੌਰ ਜੀ ਖਾਲਸਾ ਔਰ ਬੇਟੀ ਰਾਜਵੀਰ ਕੌਰ ਜੀ ਭਾਗੋ। ਔਰ ਕਹਿਵੇ ਕੋ ਸੋਭਾ ਨਹੀਂ ਦੇਖਾਈ, ਪ੍ਰਵਾਨ ਵਾਲੀ ਗੱਲ ਹੈ। ਕੌਣ ਨਹੀਂ ਜਾਣਦਾ ਗਿਆਨੀ ਨਿਧਾਨ ਸਿੰਘ ਹੋਰਾਂ ਨੂੰ? ਇਹਨਾਂ ਦੀ ਸਰੰਗੀ ਵੱਜਦੀ ਤੁਸਾਂ ਨੇ, ਕਿਉਂਕਿ 1999 ਤੋਂ ਲੈ ਕੇ ਅੱਜ ਤੱਕ ਇਹ ਬਾਹਰ ਪੰਜਾਬ ਦੀ ਜਿੱਥੇ ਕੋਨੇ-ਕੋਨੇ ਦੇ ਅੰਦਰ ਸੇਵਾਵਾਂ ਕੀਤੀਆਂ, ਇਹ ਦਾਸ ਦੇ ਨਾਲ ਕੈਨੇਡਾ ਵਰਗੀ ਧਰਤੀ ਦੇ ਉੱਤੇ ਜਾ ਕੇ ਸੇਵਾਵਾਂ ਨਿਭਾ ਰਹੇ ਨੇ ਗਿਆਨੀ ਨਿਧਾਨ ਸਿੰਘ ਮੁੱਲਾਂਪੁਰੀ। ਆਓ ਸੰਗਤ ਜੀ, ਮੈਂ ਆਪ ਨਾਲ ਬੇਨਤੀ ਸਾਂਝੀ ਕਰਨ ਲੱਗਾ। ਬਹੁਤ ਹੀ ਸਤਿਕਾਰਯੋਗ ਭਾਈ ਸ਼ਮਸ਼ੇਰ ਸਿੰਘ ਜੀ ਖੇੜੀ ਸੋਢੀਆਂ ਵਾਲੇ, ਬਹੁਤ ਹੀ ਸਤਿਕਾਰਯੋਗ ਨੇ। ਟੀਵੀ ਚੈਨਲਾਂ ਦੇ ਉੱਤੇ ਅਕਸਰ ਇਹਨਾਂ ਦੀ ਇੰਟਰਵਿਊ ਚੱਲਦੀ ਰਹਿੰਦੀ ਹੈ ਔਰ ਉਹ ਵੀ ਆਏ ਹੋਏ ਨੇ, ਤਬਲੇ ਸਤਿਕਾਰੇ ਨੇ। ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ, ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਦੀ ਲਿਖੀ ਇਹ ਭਾਗ ਦੂਜਾ ਕਿਤਾਬ ਹੈ ਕਿਰਤ ਪੁਜਾਰੀ ਭਾਈ ਲਾਲੋ ਜੀ। ਬਹੁਤ ਹੀ ਸਨਮਾਨਯੋਗ ਕੌਮ ਦੇ ਮਹਾਨ ਵਿਦਵਾਨ ਨੇ। ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਬੇਨਤੀ ਕਰਦਾ ਜਾ ਰਿਹਾ ਸੀ ਵੀ ਜਿਨ੍ਹਾਂ ਨੇ ਰੱਬ ਦੇ ਪਿਆਰਿਆਂ ਦੀ ਕਦਰ ਕੀਤੀ ਹੈ ਨਾ ਮਹਾਂਪੁਰਖੋ, ਤੇ ਫਿਰ ਉਹਨਾਂ ਨੂੰ ਫਿਰ ਰੱਬ ਨੇ ਆਪਣੇ ਵਰਗਾ ਹੀ ਬਣਾ ਦਿੱਤਾ। ਜਿਨ੍ਹਾਂ ਨੇ ਰੱਬ ਦੇ ਪਿਆਰਿਆਂ ਨੇ ਰੱਬ ਦੀ ਕਦਰ ਕੀਤੀ ਹੈ, ਮੈਂ ਉਹਨਾਂ ਦੀ ਗੱਲ ਕਰਦਾ, ਮੈਂ ਕੱਚਿਆਂ ਦੀ ਗੱਲ ਹੀ ਨਹੀਂ ਕਰਦਾ ਹੁੰਦਾ, ਕਿਉਂਕਿ ਪਾਵਨ ਪਵਿੱਤਰ ਬਾਣੀ ਨੇ ਕੇਵਲ ਤੇ ਕੇਵਲ ਸੱਚਿਆਂ ਦੀ ਗੱਲ ਕੀਤੀ, ਅਧੂਰੇ ਦੀ ਗੱਲ ਨਹੀਂ ਕੀਤੀ ਕਿਤੇ ਪਾਵਨ ਪਵਿੱਤਰ ਬਾਣੀ ਨੇ। ਮਹਾਰਾਜ ਕਹਿੰਦੇ, ਗੁਰ ਪੂਰੈ ਚਰਨੀ ਲਾਇਆ ਹਰ ਸੰਗ ਸਾਈ ਪਾਇਆ। ਗੁਰ ਪੂਰਾ ਭੇਟਿਓ ਵਡਭਾਗੀ, ਮਨੈ ਭਇਆ ਪ੍ਰਗਾਸਾ, ਕੋਈ ਨਾ ਪਹੁੰਚਣ ਹਾਰਾ, ਦੂਜਾ ਆਪਣੇ ਸਾਹਿਬ ਕਾ ਭਰਵਾਸਾ। ਮਹਾਰਾਜ ਕਹਿੰਦੇ, ਗੁਰ ਆਪਣੇ ਉੱਪਰ ਬਲ ਜਾਈਐ। ਕਿੱਡੀ ਵੱਡੀ ਮਹਾਰਾਜ ਨੇ ਕਿਰਪਾ ਤੇ ਸੁਭਾਅ ਬਣ ਗਿਆ ਬਈ ਮੈਨੂੰ ਫਤਿਹ ਕੋਈ ਬੁਲਾਵੇ ਤੇ ਮੈਂ ਪਰ ਕਿਸੇ ਨੂੰ ਨਾ ਬੁਲਾਵਾਂ, ਆਪ ਭਾਵੇਂ ਆਕੜ ਕਰਕੇ ਲੰਘ ਜਾਵੇ, ਬਈ ਮੈਨੂੰ ਕੋਈ ਫਤਿਹ ਬੁਲਾਵੇ। ਪਰ ਇੱਥੇ ਬੁੱਲ੍ਹੇ ਸ਼ਾਹ ਦੀ ਗੱਲ ਯਾਦ ਆ ਗਈ, ਧੀਆਂ ਦੇ ਸ਼ੇਰ ਬੋਲਣ ਕਰਕੇ। ਬੁੱਲ੍ਹੇ ਸ਼ਾਹ ਨੇ ਬਹੁਤ ਕਮਾਲ ਦੀ ਗੱਲ ਲਿਖੀ। ਉਹ ਕਹਿੰਦੇ ਵੀ ਚੜ੍ਹਦੇ ਸੂਰਜ ਢਲਦੇ ਵੇਖੇ, ਚੜ੍ਹਦੇ ਸੂਰਜ ਢਲਦੇ ਵੇਖੇ, ਬਈ ਬੁਝਦੇ ਦੀਵੇ ਪਲਦੇ ਵੇਖੇ, ਹੀਰੇ ਦਾ ਕੋਈ ਮੁੱਲ ਨਾ ਪਾਵੇ, ਖੋਟੇ ਸਿੱਕੇ ਚੱਲਦੇ ਵੇਖੇ। ਜਿਨ੍ਹਾਂ ਦੇ ਨਹੀਂ ਜੱਗ ਵਿੱਚ ਕੋਈ, ਉਹ ਵੀ ਪੁੱਤਰ ਪਲਦੇ ਵੇਖੇ, ਉਹਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਤਰਦੇ ਵੇਖੇ। ਓਏ ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਗਲਦੇ ਵੇਖੇ, ਬੁੱਢਿਆ ਖਾਲੀ ਹੱਥੋਂ ਮਲਦੇ ਵੇਖੇ। ਕਿਉਂਕਿ ਮੈਂ ਨਹੀਂ ਕਹਿਣਾ, ਮੇਰੇ ਪਾਤਸ਼ਾਹ ਕਹਿ ਰਹੇ ਨੇ, ਸਭ ਮਹਿ ਜੋਤ ਜੋਤ ਹੈ ਸੋਈ। ਫਿਰ ਆਪਾਂ ਕਿਹਨੂੰ ਕਹਿ ਦਈਏ ਕਿ ਮਾੜਾ ਚੰਗਾ? ਮਨ ਤੂੰ ਜੋਤ ਸਰੂਪ ਹੈ ਆਪਣਾ ਲੈਣਾ। ਉੱਥੇ ਮੇਰੇ ਤੋਂ ਪਹਿਲੇ ਇੱਕ ਪ੍ਰਚਾਰਕ ਸਿੰਘ ਲੱਗਿਆ ਸੀ, ਸਤਿਕਾਰਯੋਗ ਹੈ ਸਾਰੇ, ਪਰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਜਿਹੜੀਆਂ ਗੱਲਾਂ ਉਸ ਗੁਰਮੁਖ ਪਿਆਰੇ ਨੇ ਕਹੀਆਂ, ਬਾਬਾ ਜੀ ਹਿਰਦੇ ਨੂੰ ਝੰਜੋੜ ਕੇ ਰੱਖ ਦਿੱਤੀ, ਹਿਰਦੇ ਨੂੰ ਝੰਜੋੜ ਕੇ। ਕਹਿਣ ਲੱਗਾ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਧੰਨ ਮਾਤਾ ਗੰਗਾ ਜੀ ਨੂੰ ਭੇਜਿਆ ਹੀ ਨਹੀਂ ਬਾਬਾ ਬੁੱਢਾ ਸਾਹਿਬ ਦੇ ਕੋਲ। ਕਹਿੰਦਾ ਭੇਜਿਆ ਹੀ ਨਹੀਂ ਹੈ, ਕਹਿੰਦਾ ਕਿਹਾ ਹੀ ਨਹੀਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਚਲੋ ਰਾਤ ਦਾ ਸਮਾਂ ਸੀ, ਅਸੀਂ ਸਮਾਂ ਥੋੜਾ ਜਿਹਾ ਜ਼ਿਆਦਾ ਵੀ ਲਾਏ ਉੱਥੇ। ਇਹ ਸਦਾ ਦਿਆਲ ਸਤਿਗੁਰ ਸਿੱਖੇ ਬੰਧਨ ਕੱਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸਿੱਖ ਹੱਥ ਪੰਥ ਸਵਾਰੈ, ਨਾਨਕ ਸਤਿਗੁਰ ਸਿੱਖੋ ਜੀ ਨਾਲ ਸਵਾਰੇ। ਮਨ ਵਿੱਚ ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ, ਬ੍ਰਹਮ ਗਿਆਨੀ ਮਹਾਂਪੁਰਸ਼ ਬਾਬਾ ਬੁੱਢਾ ਸਾਹਿਬ ਜੀ, ਕਿਉਂਕਿ ਖਾਲਸਾ ਜੀ ਗੁਰੂ ਸਾਹਿਬਾਨਾਂ ਨੇ ਨਾ ਆਪਣੇ ਨਾਲੋਂ ਜ਼ਿਆਦਾ ਵਡਿਆਈ ਆਪਣੇ ਗੁਰਸਿੱਖਾਂ ਨੂੰ ਦਿੱਤੀ ਹੈ। ਇਹ ਵੀ ਇੱਕ ਬੇਨਤੀ ਸੁਣ ਲਓ।